ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ punjab news ਬੁਲੇਟਿਨ ਲੈ ਕੇ। ਮਾਰਦੇ ਇੱਕ ਨਜ਼ਰ ਖਬਰਾਂ ਦੀਆਂ ਸੁਰਖੀਆਂ ਤੇ। Colonel ਬਾਠ ਮਾਮਲੇ ਦੀ ਜਾਂਚ ਹੋਈ ਤੇਜ਼, SIT ਦੇ ਮੈਂਬਰ ਪਹੁੰਚੇ ਪਟਿਆਲਾ ਸਰਕਟ ਹਾਊਸ, ਫੋਨ ਨੰਬਰ ਕੀਤਾ ਜਾਰੀ। Colonel ਬਾਠ ਦੀ ਪਤਨੀ ਨੇ CM ਮਾਨ ਨਾਲ ਕੀਤੀ ਮੁਲਾਕਾਤ। ਮੁਲਾਕਾਤ ਤੋਂ ਬਾਅਦ ਕਾਫੀ ਸੰਤੁਸ਼ਟੀ ਦਿਖਾਈ ਦਿੱਤੇ ਬਾਠ ਦੀ ਪਤਨੀ। CM ਮਾਨ ਨੇ ਈਦ ਉਲ ਫਿਤਰ ਦੀ ਦਿੱਤੀ ਵਧਾਈ, ਮਲੇਰਕੋਟਲਾ ਵਿਖੇ ਮਨਾਇਆ ਈਦ ਦਾ ਤਿਉਹਾਰ। ਈਦ ਮੌਕੇ ਜਲੰਧਰ ਪਹੁੰਚੇ MP Channi, ਮੁਬਾਰਕਾਂ ਦਿੰਦੇ ਹੋਏ ਆਖੀਆਂ ਅਹਿਮ ਗੱਲਾਂ। ਹੁਣ ਖਬਰਾਂ ਵਿਸਥਾਰ ਨਾਲ। Colonel ਬਾਠ ਕੁੱਟ ਮਾਮਲੇ ਦੀ ਜਾਂਚ ਦੀ SIT ਤੇਜ਼ ਕਰ ਦਿੱਤੀ ਗਈ ਹੈ। SIT ਦੇ ਮੈਂਬਰ ਅੱਜ ਪਟਿਆਲੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਇਸ ਮਾਮਲੇ ਦੀ ਜਾਂਚ 'ਚ ਲੋਕਾਂ ਦਾ ਸਹਿਯੋਗ ਦੀ ਅਪੀਲ ਕੀਤੀ ਹੈ। SIT ਦੇ ਮੈਂਬਰਾਂ ਵਜੋਂ ਅੱਜ ਇੱਕ ਫੋਨ ਨੰਬਰ ਵੀ ਜਾਰੀ ਕਰ ਦਿੱਤਾ ਗਿਆ ਹੈ ਤੇ ਜਿਸ ਦੇ ਵਿੱਚ ਕਿਹਾ ਕਿ ਕੇਸ ਸੰਬੰਧੀ ਜਾਣਕਾਰੀ ਸਾਂਝੀ ਨਾਲ ਸਾਂਝੀ ਕੀਤੀ ਜਾਵੇ।
Colonel ਬਾਠ ਕੁੱਟਮਾਰ ਮਾਮਲੇ ਨੂੰ ਲੈ ਕੇ ਏਐਸ ਰਾਏ ਦੀ ਅਗਵਾਈ ਹੇਠ SIT ਦੇ ਮੈਂਬਰ ਪਟਿਆਲਾ ਵਿਖੇ ਪਹੁੰਚੇ। ਇਸ ਦੌਰਾਨ ਉਹਨਾਂ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਏਐਸ ਰਾਏ ਨੇ ਇਸ ਘਟਨਾ ਨੂੰ ਮੰਦਭਾਗਾ ਕਰਾਰ ਦਿੱਤਾ। ਏਐਸ ਰਾਏ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਇਸ ਘਟਨਾ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਅੱਗੇ ਦੱਸਿਆ ਕਿ ਆਉਣ ਵਾਲੀ 2 ਅਪ੍ਰੈਲ ਨੂੰ ਉਹ ਮੁੜ ਤੋਂ ਪਟਿਆਲਾ ਦੇ ਸਰਕਟ ਹਾਊਸ ਪਟਿਆਲਾ ਵਿਖੇ ਆਉਣਗੇ ਅਤੇ ਸਵੇਰੇ 11 ਵਜੇ ਤੋਂ ਦੁਪਹਿਰ 2 ਵਜੇ ਤੱਕ ਇੱਥੇ ਰਹਿਣਗੇ। ਉਹਨਾਂ ਇਹ ਵੀ ਕਿਹਾ ਕਿ ਜੇਕਰ ਕਿਸੇ ਵੀ ਵਿਅਕਤੀ ਦੇ ਕੋਲ ਇਸ ਕੇਸ ਸੰਬੰਧੀ ਕੋਈ ਜਾਣਕਾਰੀ ਹੈ ਤਾਂ ਉਹ ਸਾਡੇ ਨਾਲ ਸਾਂਝੀ ਕਰ ਸਕਦੇ ਨੇ।
ਦੇਖੋ, ਮੇਰੇ ਆਰਡਰ ਹੋਏ ਨੇ ਇਸ SIT ਦੇ ਚੀਫ ਦੇ, 26 ਤਰੀਕ ਨੂੰ ਆਰਡਰ ਹੋਏ ਨੇਗੇ ਔਰ 27 ਨੂੰ ਮੈਨੂੰ ਆਰਡਰ ਰਿਸੀਵ ਹੋਏ ਨੇ ਔਰ 28 ਨੂੰ ਇਹ ਕੇਸ ਮਾਨਯੋਗ ਹਾਈ ਕੋਰਟ ਵਿੱਚ ਲੱਗਿਆ ਹੋਇਆ ਸੀਗਾ ਤੇ ਉਹਦੇ ਤਹਿਤ 28 ਤਰੀਕ ਨੂੰ ਜਿਹੜੇ SIT ਦੇ ਮੈਂਬਰ ਉੱਥੇ ਹਾਈ ਕੋਰਟ ਦੇ ਵਿੱਚ ਹਾਜ਼ਰ ਸੀਗੇ, ਉਹਨਾਂ ਨੂੰ ਮੈਂ ਆਪਣੇ ਆਫਿਸ ਰਿਕੁਐਸਟ ਕਰਕੇ ਬੁਲਾ ਲਿਆ ਸੀ ਔਰ ਉਹਨਾਂ ਤੋਂ ਇਸ ਕੇਸ ਦੇ ਬਾਰੇ ਪੂਰੀ ਜਾਣਕਾਰੀ ਹਾਸਲ ਕੀਤੀ ਔਰ ਉਹ ਜਾਣਕਾਰੀ ਜਿਹੜੀ ਸੀਗੀ ਉਹ ਕਾਗਜ਼ੀ ਪੱਤਰੀ ਜਾਣਕਾਰੀ ਸੀ। ਅੱਜ ਜਿਹੜਾ ਇੱਥੇ ਪਟਿਆਲੇ ਆਉਣ ਦਾ ਮੰਤਵ ਸੀਗਾ, ਉਹ ਸੀਗਾ ਕਿ ਮੈਂ ਮੌਕੇ ਨੂੰ ਦੇਖ ਕੇ ਔਰ ਮੌਕੇ 'ਤੇ ਜੋ ਜੋ ਵੀ ਡਾਕੂਮੈਂਟਰੀ ਐਵੀਡੈਂਸ ਹੈਗਾ, ਮਤਲਬ ਜਿਹੜਾ ਵੀ ਐਵੀਡੈਂਸ ਫੋਰੈਂਸਿਕਲੀ ਐਗਜ਼ਾਮਿਨ ਕਰਨ ਦੀ ਲੋੜ ਆ, ਉਹ ਅੱਜ ਅਸੀਂ ਬੈਠ ਕੇ ਵਿਚਾਰਿਆ ਹੈਗਾ ਔਰ ਉਸ ਨੂੰ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਇਕੱਠਾ ਕਰਾਂਗੇ।
ਉਸ ਨੂੰ ਇਕੱਠਾ ਕਰਕੇ ਔਰ ਉਹਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਐਵੀਡੈਂਸ ਨੂੰ ਕਿੱਥੇ ਕਿੱਥੇ ਕੀ ਥਿਊਰੀਜ਼ ਬਣਦੀਆਂ ਨੇ ਇਹਦੇ ਬਾਰੇ, ਉਹ ਸਾਰੀਆਂ ਵਰਕਆਊਟ ਕਰਾਂਗੇ। ਤੇ ਪਰਸੋਂ ਨੂੰ 2 ਤਰੀਕ ਨੂੰ ਫਿਰ ਅਸੀਂ ਇੱਥੇ ਸਾਰੇ ਆਵਾਂਗੇ ਔਰ ਪਰਸੋਂ ਨੂੰ ਮੈਂ ਆਮ ਲੋਕਾਂ ਨੂੰ, ਪਟਿਆਲਾ ਦੇ ਨਿਵਾਸੀਆਂ ਨੂੰ ਵੀ, ਜਿਹਦੇ ਕੋਲੇ ਇਸ ਇਨਸੀਡੈਂਟ ਬਾਰੇ ਕੋਈ ਵੀ ਐਵੀਡੈਂਸ ਹੋਵੇ, ਕਿਸੇ ਕੋਲੇ ਕੋਈ ਰਿਕਾਰਡਿੰਗ ਹੋ ਸਕਦੀ ਹੈ, ਕਿਸੇ ਨੂੰ ਕੋਈ ਜਾਣਕਾਰੀ ਹੋ ਸਕਦੀ ਆ, ਉਹਦੇ ਬਾਰੇ ਅਪੀਲ ਕਰਾਂਗਾ ਕਿ ਉਹ ਆ ਕੇ ਸਾਨੂੰ ਇਹਦੇ ਬਾਰੇ ਦੱਸਣ। ਔਰ ਇਹਦੇ ਲਈ ਅਸੀਂ ਇੱਕ ਨੰਬਰ ਵੀ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਲੋਕਾਂ ਨੂੰ ਦੇਣਾ ਚਾਹਾਂਗੇ। ਇਹ ਨੰਬਰ ਤੁਸੀਂ ਸਾਰੇ ਆਪਣੇ TV channel 'ਤੇ ਜਾਂ ਜਿਹੜੇ ਰਿਪੋਰਟਰ ਹੋਣਗੇ ਉਹ ਉਹਦੇ 'ਚ ਪ੍ਰੋਜੈਕਟ ਕਰ ਦਿਓ, ਖਬਰ ਦੇ ਵਿੱਚ ਪ੍ਰੋਜੈਕਟ ਕਰਾ ਦਿਓ ਜੀ ਕਾਈਂਡਲੀ। ਇਹ ਹੈਗਾ 75083 00342।
ਦੱਸ ਦਈਏ ਕਿ ਏਐਸ ਰਾਏ ਦੇ ਵੱਲੋਂ ਅੱਜ ਇੱਕ ਫੋਨ ਨੰਬਰ ਵੀ ਜਾਰੀ ਕੀਤਾ ਗਿਆ ਹੈ, ਜੋ ਸਿੱਟ ਮੈਂਬਰ DSP ਬਾਗਾ ਪੁਰਾਣਾ ਦਲਬੀਰ ਸਿੰਘ ਸਿੱਧੂ ਦਾ ਹੈ, ਜਿਸ ਉੱਤੇ ਕਾਲ ਕਰਕੇ ਜਾਣਕਾਰੀ ਸਾਂਝੀ ਕੀਤੀ ਜਾ ਸਕਦੀ ਹੈ।
ਕਰਨਲ ਬਾਠ ਦੀ ਪਤਨੀ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲਣ ਦੇ ਲਈ ਪਹੁੰਚੀ। ਉਹਨਾਂ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਸਾਹਮਣੇ ਮੁੱਖ ਮੰਗਾਂ ਰੱਖੀਆਂ ਗਈਆਂ। ਮੁੱਖ ਮੰਤਰੀ ਮਾਨ ਵੱਲੋਂ ਮੀਟਿੰਗ ਤੋਂ ਬਾਅਦ ਕਰਨਲ ਬਾਠ ਦੀ ਪਤਨੀ ਕਾਫੀ ਸੰਤੁਸ਼ਟ ਨਜ਼ਰ ਆਏ। ਉਹਨਾਂ ਦੱਸਿਆ ਕਿ ਮੁੱਖ ਮੰਤਰੀ ਮਾਨ ਮੀਟਿੰਗ ਤੋਂ ਬਾਅਦ ਭਰੋਸਾ ਦਿਵਾਇਆ ਕਿ ਅੱਜ ਸ਼ਾਮੀ 6 ਵਜੇ ਤੱਕ ਵੱਡਾ ਐਕਸ਼ਨ ਲਿਆ ਜਾਵੇਗਾ।
ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਪਤਨੀ ਨੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਮੁਲਾਕਾਤ ਕੀਤੀ। ਦੱਸ ਦਈਏ ਕਿ ਇਸ ਮੌਕੇ ਜਿੱਥੇ ਪਰਿਵਾਰ ਨੇ ਮਾਮਲੇ ਦੀ ਸੀਬੀਆਈ ਜਾਂਚ ਦੀ ਮੰਗ ਦੁਹਰਾਈ, ਤਾਂ ਉੱਥੇ ਹੀ ਮੁੱਖ ਮੰਤਰੀ ਨੇ ਪਰਿਵਾਰ ਨੂੰ ਨਿਰਪੱਖ ਜਾਂਚ ਕਰਵਾਉਣ ਤੇ ਇਨਸਾਫ ਦਿਵਾਉਣ ਦਾ ਵੀ ਯਕੀਨ ਦਿਵਾਇਆ। ਮੁਲਾਕਾਤ ਤੋਂ ਬਾਅਦ ਕਰਨਲ ਬਾਠ ਦੀ ਪਤਨੀ ਕਾਫੀ ਸੰਤੁਸ਼ਟ ਨਜ਼ਰ ਆਈ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਦੀ ਗੱਲ ਬੜੇ ਆਰਾਮ ਦੇ ਨਾਲ ਸੁਣੀ। ਇਸ ਦੇ ਨਾਲ ਹੀ ਉਹਨਾਂ ਭਰੋਸਾ ਦਿੱਤਾ ਹੈ ਕਿ ਸ਼ਾਮ ਨੂੰ ਹੀ ਅਧਿਕਾਰੀਆਂ ਦੇ ਨਾਲ ਬੈਠਕ ਕਰਕੇ ਉਹਨਾਂ ਦੀਆਂ ਮੰਗਾਂ ਉੱਤੇ ਚਰਚਾ ਕੀਤੀ ਜਾਵੇਗੀ।
ਅੱਜ ਸਾਨੂੰ ਮਾਨ ਸਾਹਿਬ ਮਿਲੇ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅੱਜ ਸ਼ਾਮ ਨੂੰ ਹੀ ਇਸ ਸਾਨੂੰ ਜਸਟਿਸ ਮਿਲਣ ਦੀ ਪੂਰੀ ਉਮੀਦ ਹੈ। ਉਹਨਾਂ ਨੇ ਸਾਡੀ ਪੂਰੀ ਗੱਲ ਸੁਣੀ। ਸਾਨੂੰ ਉਹਨਾਂ ਨੂੰ ਬਹੁਤ ਅਫਸੋਸ ਸੀ, ਉਹ ਕਹਿੰਦੇ ਸੈਸ਼ਨ ਚੱਲ ਰਿਹਾ ਸੀ, ਇਸ ਕਰਕੇ ਮੇਰੇ ਕੋਲ ਟਾਈਮ ਨਹੀਂ ਸੀ, ਬਟ ਜੋ ਵੀ ਗੁਨਾਹਗਾਰ ਹਨ ਹੋਰ ਸਜ਼ਾ ਇਹਨਾਂ ਨੂੰ ਮਿਲ ਕੇ ਰਹੇਗੀ, ਉਹ ਸਾਡੇ ਨਾਲ ਹਨ। ਮੈਂ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇੱਕ ਬੇਟੀ ਨੂੰ ਜਸਟਿਸ ਦੇਣ ਦਾ ਵਾਅਦਾ ਕੀਤਾ ਹੈ। ਹੁਣ ਮੈਂ ਮਾਨ ਸਾਹਿਬ ਨੂੰ ਸਲੂਟ ਕਰਦੀ ਹਾਂ।
ਮੈਮ, ਤੁਹਾਡੀ ਹਜੇ ਵੀ ਇੰਡੀਪੈਂਡੈਂਟ ਇਨਕੁਆਇਰੀ ਕਰਾਉਣ ਦੀ ਮੰਗ ਹੈ?
ਜੀ, ਸਾਰਾ ਕੁਝ ਕਰਨਗੇ। ਉਹਨਾਂ ਨੇ ਕਿਹਾ ਜਸਟਿਸ ਮਿਲੇਗਾ। ਉਹਨਾਂ ਨੇ ਕਿਹਾ 5 ਵਜੇ ਉਹਨਾਂ ਨੇ ਆਪਣੇ ਅਧਿਕਾਰੀਆਂ ਨੂੰ ਬੁਲਾਇਆ ਹੈ, ਬੋਲਿਆ ਸਾਰੀ ਡਿਟੇਲ ਲੈ ਕੇ ਆਣਗੇ ਔਰ ਅੱਜ ਹੀ ਸਾਨੂੰ ਜਸਟਿਸ ਦੇਣਗੇ। ਔਰ ਮੈਂ ਅੱਜ ਮਾਨ ਸਾਹਿਬ ਨੇ ਇਹ ਦਿਖਾਇਆ ਕਿ ਜਿਹੜੀ ਆਮ ਆਦਮੀ ਬੋਲਦੇ ਨੇ, ਆਮ ਆਦਮੀ ਦੀ ਸੁਣਾਈ ਹੋਈ ਹੈ ਅੱਜ। ਅੱਜ ਮੈਂ ਮਾਨ ਸਾਹਿਬ ਨੂੰ ਸਲੂਟ ਕਰਦੀ ਹਾਂ।
ਮੈਮ, ਯਾਨੀ ਤੁਸੀਂ ਮੰਗ ਕਰ ਰਹੇ ਹੋ ਕਿ ਸੀਬੀਆਈ ਤੋਂ ਜਾਂ ਕਿਸੇ
ਜੋ ਜੋ ਜੀ ਮੇਰੇ ਪੁਆਇੰਟ ਸੀ, ਅੱਜ ਵੀ ਉਹੀਓ ਪੁਆਇੰਟ ਹਨ, ਉਹੀਓ ਪੁਆਇੰਟ ਮੈਂ ਉਹਨਾਂ ਦੇ ਕੋਲ ਰੱਖੇ ਹਨ ਬਾਕੀ ਅਸੀਂ ਸ਼ਾਮ ਤੱਕ ਦਾ, 6 ਵਜੇ ਤੱਕ ਦਾ ਇੰਤਜ਼ਾਰ ਕਰਦੇ ਹਾਂ।
ਘਟਨਾ ਵਾਪਰੀ ਸੀਗੀ, ਉਸ ਥਾਂ ਦੇ ਉੱਤੇ SIT ਪਹੁੰਚੀ ਹੈ, ਉਹ ਸਾਰੀ ਜਾਂਚ ਦੇਖ ਰਹੇ ਨੇ।
ਜੀ, SIT ਦਾ ਉਹਨਾਂ ਨੇ ਅਸੀਂ ਸਾਰਾ ਦੱਸ ਦਿੱਤਾ ਕਿ ਅਸੀਂ ਕਿਉਂ SIT ਨਹੀਂ ਚਾਹੁੰਦੇ, ਕਿਉਂ ਅਸੀਂ ਅਰੈਸਟ ਚਾਹੁੰਦੇ ਹਾਂ, ਕਿਉਂ SSP Nanak ਨੂੰ ਸ਼ਿਫਟਿੰਗ ਚਾਹੁੰਦੇ ਹਾਂ। ਉਹਨਾਂ ਨੇ ਕਿਹਾ, ਉਹਨਾਂ ਦੀ ਆਪਣਾ ਵਰਡ ਸੀਗੀ ਕਿ ਇਹ ਜਿਹੜਾ ਇੱਕ ਬੰਦਾ ਖਰਾਬ ਹੈ, ਉਹ ਬਾਕੀ ਸਾਰਿਆਂ ਨੂੰ ਵੀ ਕਰਦਾ ਹੈ, ਤੇ ਅਗਰ ਜੋ ਚਾਰ ਪੰਜ ਬੰਦੇ ਖਰਾਬ ਹਨ, ਉਹਨਾਂ ਨੂੰ ਸਾਨੂੰ ਪੰਜਾਬ ਤੇ ਉਹ ਕਹਿੰਦੇ ਮੈਨੂੰ ਲਾਅ ਐਂਡ ਆਰਡਰ ਪ੍ਰੋਪਰ ਬਿਲਕੁਲ ਪਰਫੈਕਟ ਚਾਹੀਦਾ ਹੈ, ਮੈਂ ਕਿਸੇ ਇਨਜਸਟਿਸ ਹੋਣ ਨਹੀਂ ਦਾਂਗਾ ਆਮ ਆਦਮੀ ਨਾਲ।
ਟ੍ਰਾਂਸਫਰ ਨੂੰ ਲੈ ਕੇ ਕੀ ਕਿਹਾ ਜੀ?
ਉਹਨਾਂ ਨੇ ਕਿਹਾ ਸਾਰੀ ਤੁਹਾਡੀ ਮੰਗਾਂ ਰੱਖੀਆਂ, ਸ਼ਾਮ ਨੂੰ 5 ਵਜੇ ਇੱਕ ਮੀਟਿੰਗ ਉਹਨਾਂ ਨੇ ਰੱਖੀ ਹੈ, ਉਸ ਮੀਟਿੰਗ ਤੋਂ ਬਾਅਦ ਉਹ ਸਾਨੂੰ 6 ਵਜੇ ਤੱਕ ਸਾਨੂੰ ਸਾਡੀ ਜਸਟਿਸ ਦਿਵਾਂਗੇ। ਉਹਨਾਂ ਨੇ ਮੈਨੂੰ ਅਸ਼ੋਰ ਕੀਤਾ ਹੈ ਕਿ ਸਰਕਾਰ ਤੁਹਾਡੇ ਨਾਲ ਹੈ, ਤੁਸੀਂ ਦੇਸ਼ ਦੀ ਬੇਟੀ ਹੋ ਤੇ ਉਸ ਬੇਟੀ ਨੂੰ ਜਸਟਿਸ ਮਿਲੇਗੀ।
So are you satisfied with the meeting?
Yes, I am very. ਅੱਜ ਮੈਂ 20 ਦਿਨਾਂ ਬਾਅਦ ਮੇਰੇ ਮੂੰਹ ਤੇ ਤੁਹਾਨੂੰ ਥੋੜੀ ਜਿਹੀ ਹੱਸੀ ਦਿਖ ਰਹੀ ਹੋਣੀ, ਇੱਕ ਆਸ਼ਵਾਸਨ ਮਿਲਿਆ ਹੈ ਕਿ ਹਾਂ, ਸਰਕਾਰ ਸਾਡੇ ਨਾਲ ਹੈ।
ਜ਼ਿਕਰਯੋਗ ਹੈ ਕਿ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਬਾਹਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਕੁੱਟਮਾਰ ਕੀਤੀ ਗਈ ਸੀ, ਜਿਸ ਮਾਮਲੇ ਦੇ ਵਿੱਚ ਉਹਨਾਂ ਦਾ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ, ਜਿਸ ਮਾਮਲੇ ਦੇ ਵਿੱਚ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੁਲਾਕਾਤ ਕੀਤੀ ਅਤੇ ਇਨਸਾਫ ਦੀ ਮੰਗ ਕੀਤੀ।
ਦੇਸ਼ ਭਰ ਦੇ ਵਿੱਚ ਈਦ ਦਾ ਤਿਉਹਾਰ ਕਾਫੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਤੇ ਇਸ ਮੌਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਲੇਰਕੋਟਲਾ ਵਿਖੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਸਾਰਿਆਂ ਨੂੰ ਈਦ ਦੀਆਂ ਮੁਬਾਰਕਾਂ ਦਿੱਤੀਆਂ ਗਈਆਂ। ਤੇ ਇਸ ਤੋਂ ਇਲਾਵਾ ਮੁੱਖ ਮੰਤਰੀ ਮਾਨ ਨੇ ਵੱਡਾ ਐਲਾਨ ਕਰ ਦਿੱਤਾ ਹੈ ਕਿ ਮਲੇਰਕੋਟਲੇ ਦੇ ਲਈ ਮੈਡੀਕਲ ਕਾਲਜ ਨੂੰ ਮਨਜ਼ੂਰੀ ਵੀ ਮਿਲ ਗਈ ਹੈ।
ਅੱਜ ਈਦ ਉਲ ਫਿਤਰ ਦੇ ਮੌਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਲੇਰਕੋਟਲਾ ਵਿਖੇ ਪਹੁੰਚੇ। ਇਸ ਮੌਕੇ ਉਹਨਾਂ ਨੇ ਸਾਰਿਆਂ ਨੂੰ ਈਦ ਦੀਆਂ ਮੁਬਾਰਕਾਂ ਵੀ ਦਿੱਤੀਆਂ। ਲੋਕਾਂ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਦੱਸਿਆ ਕਿ ਮਲੇਰਕੋਟਲਾ ਦੇ ਲਈ ਮੈਡੀਕਲ ਕਾਲਜ ਨੂੰ ਮਨਜ਼ੂਰੀ ਮਿਲ ਗਈ ਹੈ। ਇੱਥੇ ਜਲਦ ਹੀ ਕੇਂਦਰ ਸਰਕਾਰ ਦੇ ਨਾਲ 60-40 ਦੀ ਹਿੱਸੇਦਾਰੀ ਦੇ ਨਾਲ ਮੈਡੀਕਲ ਕਾਲਜ ਬਣਵਾਇਆ ਜਾਵੇਗਾ। ਇਸ ਦੇ ਲਈ ਫੌਜ ਤੋਂ ਜ਼ਮੀਨ ਵੀ ਲੈ ਲਈ ਗਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਉੱਤੇ ਕੰਮ ਵੀ ਸ਼ੁਰੂ ਹੋ ਜਾਵੇਗਾ। ਉਹਨਾਂ ਦੱਸਿਆ ਕਿ ਇਸ ਮੈਡੀਕਲ ਕਾਲਜ ਦੇ ਵਿੱਚ 100 MBBS ਸੀਟਾਂ ਹੋਣਗੀਆਂ ਤੇ ਸਾਡੇ ਬੱਚੇ ਇੱਥੇ ਰਹਿ ਕੇ ਹੀ ਡਾਕਟਰੀ ਦੀ ਪੜ੍ਹਾਈ ਕਰ ਸਕਣਗੇ। ਇਸ ਦੇ ਨਾਲ ਹੀ ਹਸਪਤਾਲ ਨੂੰ ਵੀ ਅਪਗ੍ਰੇਡ ਕੀਤਾ ਜਾਵੇਗਾ।
ਅੱਜ ਈਦ ਦੇ ਮੌਕੇ ਤੇ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ, ਕਿ ਮਲੇਰਕੋਟਲਾ ਨੂੰ ਇੱਕ ਮੈਡੀਕਲ ਕਾਲਜ ਜਿਹੜਾ ਉਹ ਅਪਰੂਵ ਹੋ ਗਿਆ 60-40 ਦੀ ਰੇਸ਼ੋ ਨਾਲ। 60 ਜਿਹੜਾ ਸੈਂਟਰ ਦੇ ਨੇ, 40 ਪੰਜਾਬ ਦੇ ਨੇ। ਫੌਜ ਤੋਂ ਅਸੀਂ ਜ਼ਮੀਨ ਵੀ ਲੈ ਲਈ, ਬਸ ਆਉਣ ਵਾਲੇ ਦਿਨਾਂ 'ਚ ਉਹਦਾ ਕੰਮ ਚੱਲ ਪਊਗਾ, ਜਿਹਦੇ 'ਚ 100 MBBS ਦੀਆਂ ਸੀਟਾਂ ਨੇ। ਸਾਡੇ ਬੱਚੇ ਇੱਥੇ ਹੀ ਰਹਿ ਕੇ ਡਾਕਟਰੀ ਦੀ ਪੜ੍ਹਾਈ ਕਰਨਗੇ। ਤੇ ਜਦੋਂ ਕਾਲਜ ਆਉਂਦਾ ਤਾਂ ਉਹਦੇ ਨਾਲ ਸ਼ਰਤ ਹੁੰਦੀ ਹੈ ਕਿ 150 ਤੋਂ 200 ਬੈੱਡ ਦਾ ਹਸਪੀਟਲ ਵੀ ਬਣਾਉਣਾ ਪੈਂਦਾ। ਸੋ ਨਾਲ ਹਸਪੀਟਲ ਵੀ ਜਿਹੜਾ ਉਹ ਅਪਗ੍ਰੇਡ ਹੋਊਗਾ, ਹਸਪੀਟਲ ਵੀ ਜਿਹੜਾ ਉਹ ਲੇਟੈਸਟ ਇਕਵਿਪਮੈਂਟ ਦੇ ਨਾਲ ਲੈਸ ਹੋਊਗਾ। ਮਲੇਰਕੋਟਲਾ ਵਾਸਤੇ ਬਹੁਤ ਸਾਰੇ ਹੋਰ ਪ੍ਰੋਜੈਕਟ ਜਿਹੜੇ ਨੇ, ਜਿਵੇਂ ਗਵਰਨਮੈਂਟ ਗਰਲਜ਼ ਕਾਲਜ ਜਿਹੜਾ ਕੁੜੀਆਂ ਦਾ ਕਾਲਜ, ਉਹ ਵੀ ਬਿਲਡਿੰਗ ਬਣ ਗਈ ਹੈ, ਬਸ ਆਉਣ ਵਾਲੇ ਦਿਨਾਂ 'ਚ ਉੱਥੇ ਪੜ੍ਹਾਈ ਸ਼ੁਰੂ ਹੋ ਜਾਊਗੀ। ਤੇ ਕਿਉਂਕਿ ਅਸੀਂ ਐਜੂਕੇਸ਼ਨ ਵੱਲ ਬਹੁਤ ਧਿਆਨ ਦੇ ਰਹੇ ਹਾਂ, ਜੇ ਪੜ੍ਹਾਈ ਲਿਖਾਈ ਹੋਊਗੀ ਤਾਂ ਤਰੱਕੀ ਹੋਊਗੀ।
ਦੱਸ ਦਈਏ ਕਿ ਦੇਸ਼ ਭਰ ਦੇ ਵਿੱਚ ਅੱਜ ਈਦ ਉਲ ਫਿਤਰ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਵੱਖ-ਵੱਖ ਸਿਆਸੀ ਲੀਡਰਾਂ ਦੇ ਵੱਲੋਂ ਅੱਜ ਦੇ ਇਸ ਤਿਉਹਾਰ ਦੀਆਂ ਵਧਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ।
ਈਦ ਦੇ ਤਿਉਹਾਰ ਮੌਕੇ ਅੱਜ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅੱਜ ਜਲੰਧਰ ਦੇ ਵਿਖੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਈਦ ਦਾ ਤਿਉਹਾਰ ਮਨਾਇਆ ਗਿਆ ਤੇ ਸਾਰੇ ਮੁਸਲਿਮ ਭਾਈਚਾਰੇ ਨੂੰ ਈਦ ਦੀਆਂ ਵਧਾਈਆਂ ਦਿੱਤੀਆਂ ਤੇ ਖੁਸ਼ੀਆਂ ਨਾਲ ਉਹਨਾਂ ਸਾਂਝੀਆਂ ਕੀਤੀਆਂ।
ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਅੱਜ ਈਦ ਉਲ ਫਿਤਰ ਦੇ ਮੌਕੇ ਮੁਸਲਿਮ ਆਰਗੇਨਾਈਜੇਸ਼ਨ ਪੰਜਾਬ ਦੇ ਪ੍ਰਧਾਨ ਐਡਵੋਕੇਟ ਨਈਮ ਖਾਨ ਦੇ ਘਰ ਪਹੁੰਚੇ। ਇਸ ਦੌਰਾਨ ਉਹਨਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਅੱਜ ਦੇ ਇਸ ਤਿਉਹਾਰ ਦੀ ਸਭ ਲੋਕਾਂ ਨੂੰ ਵਧਾਈ ਦਿੱਤੀ। ਉਹਨਾਂ ਕਿਹਾ ਕਿ ਭਾਰਤ ਵਿੱਚ ਇੱਕ ਵਾਰ ਫਿਰ ਨਫ਼ਰਤ ਦੀ ਰਾਜਨੀਤੀ ਸ਼ੁਰੂ ਹੋ ਗਈ ਹੈ, ਜਿਸ ਨੇ ਦੇਸ਼ ਨੂੰ ਨਹੀਂ ਸਗੋਂ ਭਾਰਤ ਦੇ ਅੰਦਰ ਰਹਿਣ ਵਾਲੇ ਲੋਕਾਂ ਦੇ ਦਿਲਾਂ ਨੂੰ ਵੀ ਵੰਡ ਦਿੱਤਾ ਹੈ।
ਅੱਜ ਰਮਜ਼ਾਨ ਦਾ ਮਹੀਨਾ ਖਤਮ ਹੋਣ ਤੇ ਈਦ ਉਲ ਫਿਤਰ ਦਾ ਪਵਿੱਤਰ ਦਿਨ ਹੈ, ਖੁਸ਼ੀ ਦਾ ਦਿਨ ਹੈ, ਆਪਸੀ ਭਾਈਚਾਰੇ ਦਾ ਦਿਨ ਹੈ, ਮਠਿਆਈਆਂ ਵੰਡਣ ਦਾ ਦਿਨ ਹੈ, ਗਰੀਬ ਦੀ ਮਦਦ ਕਰਨ ਦਾ ਦਿਨ ਹੈ। ਮੈਂ ਅੱਜ ਦੇ ਸ਼ੁਭ ਦਿਹਾੜੇ ਤੇ ਸਾਰਿਆਂ ਨੂੰ, ਸਾਰੇ ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਸਾਰੇ ਭਾਈਚਾਰੇ ਦੇ ਵਿੱਚ ਇਕੱਠੇ ਹੋ ਕੇ ਜਲੰਧਰ ਦੇ ਵਿੱਚ ਈਦਗਾਹ ਦੇ ਵਿੱਚ ਨਮਾਜ਼ ਪੜ੍ਹੀ ਗਈ ਹੈ। ਮੈਂ ਇਹੀ ਕਾਮਨਾ ਕਰਦਾ ਖੁਦਾ ਦੇ ਅੱਗੇ ਕਿ ਖੁਦਾ ਅੱਲਾਹ ਤਾਲਾ ਸਭ ਦੇ ਜੋ ਵੀ ਅੱਜ ਉਹਨਾਂ ਨੇ ਮੰਗਾਂ ਮੰਨੀਆਂ, ਜੋ ਵੀ ਅਰਦਾਸ ਕੀਤੀ ਹੈ, ਉਹ ਸਾਰੀਆਂ ਉਹਨਾਂ ਦੀਆਂ ਪੂਰੀਆਂ ਹੋਣ।
ਮੁਸਲਿਮ ਸੰਗਠਨ ਪੰਜਾਬ ਦੇ ਮੁਖੀ ਐਡਵੋਕੇਟ ਨਈਮ ਖਾਨ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਸਵਾਗਤ ਕੀਤਾ ਤੇ ਕਿਹਾ ਕਿ ਇਹ ਉਹਨਾਂ ਦਾ ਪਿਆਰ ਹੀ ਹੈ ਜੋ ਉਹਨਾਂ ਨੂੰ ਘਰ ਲੈ ਆਇਆ ਹੈ। ਅਸੀਂ ਸੰਸਦ ਮੈਂਬਰ ਦਾ ਦਿਲੋਂ ਸਵਾਗਤ ਕਰਦੇ ਹਾਂ।
ਦੇਖੋ, ਅੱਜ ਤਾਂ ਮੁਹੱਬਤ ਦਾ ਪੈਗਾਮ ਹੀ ਸਾਰੇ ਪਾਸੇ ਤੁਰਨਾ ਚਾਹੀਦਾ ਹੈ। ਜਿਹੜਾ ਇਹ ਅੱਜ ਦਾ ਦਿਹਾੜਾ ਹੈਗਾ, ਇਹ ਮੁਹੱਬਤ ਦਾ ਪੈਗਾਮ, ਮੁਹੱਬਤ ਦਾ ਤਿਉਹਾਰ ਹੈ। ਚਾਰੋਂ ਪਾਸੇ ਰਲ ਮਿਲ ਕੇ ਹਰ ਮਜ਼ਹਬ, ਹਰ ਮਿੱਲਤ ਦੇ ਹਰ ਵਿਅਕਤੀ ਨੂੰ ਇਹਨੂੰ ਮਨਾਉਣਾ ਚਾਹੀਦਾ ਹੈਗਾ। ਮੁਸਲਮਾਨ ਵੀ ਇਹਨੂੰ ਬਹੁਤ ਪਿਆਰ ਨਾਲ ਮਨਾਉਂਦੇ ਹੈਗੇ। ਅੱਜ ਦਾ ਦਿਨ ਮਿਠਾਈਆਂ ਖਾਣ ਦਾ, ਸੇਵੀਆਂ ਖਾਣ ਦਾ ਤੇ ਆਪਸ 'ਚ ਮੁਹੱਬਤ ਵੰਡਣ ਦਾ ਹੈਗਾ।
ਜੇਕਰ ਸ਼ਬਦ ਈਦ ਉਲ ਫਿਤਰ ਦੀ ਗੱਲ ਕਰੀਏ ਤਾਂ ਇਹ ਦੋ ਸ਼ਬਦਾਂ ਈਦ ਅਤੇ ਫਿਤਰ ਨੂੰ ਮਿਲ ਕੇ ਬਣਿਆ ਹੈ। ਈਦ ਅਰਬੀ ਭਾਸ਼ਾ ਦੇ ਊਦ ਤੋਂ ਬਣਿਆ ਹੈ, ਜਿਸ ਦਾ ਇੱਕ ਅਰਥ ਹੈ ਵਾਰ-ਵਾਰ ਆਉਣਾ ਤੇ ਦੂਜੇ ਈਦ ਨੂੰ ਖੁਸ਼ੀ, ਫਰਹਤ ਅਤੇ ਰਾਹਤ ਆਦਿ ਅਰਥਾਂ ਦੇ ਵਜੋਂ ਵੀ ਜਾਣਿਆ ਜਾਂਦਾ ਹੈ। ਜਦੋਂ ਕਿ ਫਿਤਰ ਦਾ ਅਰਥ ਹੈ ਤੋੜਨਾ ਜਾਂ ਖੋਲ੍ਹਣਾ, ਭਾਵ ਈਦ ਦੇ ਦਿਨ ਰਮਜ਼ਾਨ ਦਾ ਮਹੀਨਾ ਸਮਾਪਤ ਹੋ ਜਾਂਦਾ ਹੈ ਤੇ ਮੁਸਲਮਾਨਾਂ ਨੂੰ ਦਿਨ ਵੇਲੇ ਵੀ ਖਾਣ ਪੀਣ ਦੇ ਲਈ ਖੁੱਲ੍ਹ ਮਿਲ ਜਾਂਦੀ ਹੈ।
ਕਿਸਾਨ ਮਜ਼ਦੂਰ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਅੱਜ ਪੰਜਾਬ ਦੇ ਕੈਬਨਿਟ ਮੰਤਰੀ ਅਤੇ ਵਿਧਾਇਕਾਂ ਦੇ ਘਰਾਂ ਦੇ ਬਾਹਰ ਘਿਰਾਓ ਕੀਤਾ ਗਿਆ। ਇਸ ਦੌਰਾਨ ਜਲੰਧਰ ਦੇ ਵਿੱਚ ਮੰਤਰੀ ਮਹਿੰਦਰ ਭਗਤ ਦੇ ਘਰ ਦੇ ਬਾਹਰ ਕਿਸਾਨਾਂ ਅਤੇ ਪੁਲਿਸ ਵਿਚਾਲੇ ਝੜਪ ਵੀ ਹੋ ਗਈ। ਪੁਲਿਸ ਨੇ ਕਿਸਾਨਾਂ ਨੂੰ ਮਹਿੰਦਰ ਭਗਤ ਦੇ ਘਰ ਵੱਲ ਵਧਣ ਤੋਂ ਰੋਕ ਦਿੱਤਾ।
ਪੰਜਾਬ ਅਤੇ ਹਰਿਆਣਾ ਦੀਆਂ ਸ਼ੰਭੂ ਅਤੇ ਖਨੌਰੀ ਸਰਹੱਦਾਂ ਨੂੰ 13 ਮਹੀਨਿਆਂ ਬਾਅਦ ਕਿਸਾਨਾਂ ਦੇ ਕਬਜ਼ੇ ਤੋਂ ਖਾਲੀ ਕਰਵਾਏ ਜਾਣ ਤੋਂ ਨਾਰਾਜ਼ ਕਿਸਾਨ ਮਜ਼ਦੂਰ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚਾ ਨੇ ਅੱਜ ਜਲੰਧਰ ਦੇ ਵਿੱਚ ਕੈਬਨਿਟ ਮੰਤਰੀ ਮਹਿੰਦਰ ਭਗਤ ਦੇ ਘਰ ਦਾ ਘਿਰਾਓ ਕਰਨ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਕਿਸਾਨਾਂ ਨੇ ਪੁਲਿਸ ਵੱਲੋਂ ਲਗਾਏ ਗਏ ਬੈਰੀਕੇਡਾਂ ਨੂੰ ਵੀ ਉਖਾੜ ਸੁੱਟਿਆ। ਇਸ ਦੌਰਾਨ ਪੁਲਿਸ ਅਤੇ ਕਿਸਾਨਾਂ ਵਿਚਕਾਰ ਬਹੁਤ ਧੱਕਾ ਮੁੱਕੀ ਹੋਈ ਤੇ ਇਸ ਦੌਰਾਨ ਜਦੋਂ ਕਿਸਾਨ ਅੱਗੇ ਵਧੇ ਤਾਂ ਪੁਲਿਸ ਨੇ ਉਹਨਾਂ ਨੂੰ ਜ਼ਬਰਦਸਤੀ ਰੋਕਣ ਦੀ ਵੀ ਕੋਸ਼ਿਸ਼ ਕੀਤੀ, ਪਰ ਪੁਲਿਸ ਕਿਸਾਨਾਂ ਨੂੰ ਰੋਕਣ ਦੇ ਵਿੱਚ ਅਸਫਲ ਰਹੀ, ਜਿਸ ਤੋਂ ਬਾਅਦ ਕਿਸਾਨ ਮੰਤਰੀ ਮਹਿੰਦਰ ਭਗਤ ਦੇ ਘਰ ਦੇ ਬਾਹਰ ਪਹੁੰਚੇ ਅਤੇ ਧਰਨਾ ਦਿੱਤਾ।
ਜੀ, ਜਿਹੜੇ ਮਹਿੰਦਰ ਭਗਤ ਜੀ ਆ, ਉਹਨਾਂ ਦੇ ਘਰ ਦੇ ਅਸੀਂ ਆਏ ਆ ਮੰਗ ਪੱਤਰ ਦੇਣਾ। ਇਹ ਸਾਡਾ ਰੋਸ਼ ਆ, ਜੋ ਕੁਝ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੇ ਨਾਲ ਰਲ ਕੇ ਇਸ਼ਾਰੇ ਦੇ ਜੋ ਕੁਝ ਸਾਡਾ ਕਿਸਾਨੀ ਧਰਨਾ ਸ਼ੰਭੂ ਬਾਰਡਰ ਤੋਂ, ਖਨੌਰੀ ਬਾਰਡਰ ਤੋਂ ਜਿਸ ਤਰੀਕੇ ਨਾਲ ਸਾਡਾ ਉਜਾੜਿਆ ਵਾ, ਸਾਡੀਆਂ ਬਜ਼ੁਰਗ ਮਾਤਾਵਾਂ ਭੈਣਾਂ, ਬਜ਼ੁਰਗ ਸਾਡੇ ਚੁੱਕ ਕੇ ਜੇਲ੍ਹਾਂ 'ਚ ਸੁੱਟੇ ਆ, ਸਾਡਾ ਸਾਰਾ ਸਮਾਨ ਉੱਥੋਂ ਪੁਲਿਸ ਦੀ ਪਰਸਥਿਤੀ ਦੇ ਵਿੱਚ ਸਾਰਾ ਚੋਰੀ ਕੀਤਾ ਹੋਇਆ ਵਾ। ਅਸੀਂ ਉਸ ਰੋਸ ਦੇ ਵਜੋਂ, ਜੋ ਸਾਡੇ ਦੇ ਉੱਤੇ ਸਰਕਾਰ ਨੇ ਕੀਤਾ, ਉਹ ਰੋਸ ਵਜੋਂ ਆਏ ਅਸੀਂ। 4 ਘੰਟੇ ਦਾ ਸੰਕੇਤਕ ਧਰਨਾ ਵਾ। ਜੇ ਸਾਡੇ ਨਾਲ ਇਸੇ ਤਰੀਕੇ ਨਾਲ ਕੀਤਾ, ਇਹ ਧਰਨਾ ਜਿਹੜਾ ਪੱਕਾ ਹੋ ਜਾਊਗਾ, ਫੇਰ ਨਾ ਕਹਿ ਦਿਓ, ਇਹ ਪੱਕਾ ਧਰਨਾ ਹੋ ਜਾਊਗਾ। ਆ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਸਾਡੀਆਂ ਬੀਬੀਆਂ ਅੱਗੇ ਆਉਣ ਡੀਆਂ, ਸ਼ਾਂਤਮਈ ਧਰਨਾ ਲਾਉਣਾ ਵਾ, ਸਾਡੀਆਂ ਬੀਬੀਆਂ ਨੂੰ ਮਾਰ-ਮਾਰ ਜੱਫੇ ਪਿੱਛੇ ਸੁੱਟਣ ਡਏ ਆ, ਧੱਕੇ ਮਾਰਨ ਡਏ ਸਾਡੀਆਂ ਬੀਬੀਆਂ ਨੂੰ। ਇਹ ਕੋਈ ਗੱਲ ਥੋੜੀ ਆ, ਜਮਹੂਰੀ ਹੱਕ ਆ ਸਾਡਾ। ਇਹਨਾਂ ਨੂੰ ਗੱਲ ਨਹੀਂ ਸੁਣਾਉਣੀ ਤੇ ਹੋਰ ਕਿਹਨੂੰ ਅਸੀਂ ਗੱਲ ਸੁਣਾਉਣੀ ਆ? ਸਾਡਾ ਬਹੁਤ ਵੱਡਾ ਦੁੱਖ ਆ। ਸਾਡੀਆਂ ਮੰਗਾਂ ਨੂੰ, ਸਾਡੀ ਕੇਂਦਰ ਨਾਲ ਲੜਾਈ ਸੀ, ਸਾਡੀ ਪੰਜਾਬ ਸਰਕਾਰ ਨਾਲ ਲੜਾਈ ਨਹੀਂ ਸੀ। ਪਰ ਪੰਜਾਬ ਸਰਕਾਰ ਦਾ ਜਿਹੜਾ ਲਾਲਾ ਦਿੱਲੀ ਬੈਠਾ ਵਾ, ਜਿਹੜਾ ਇੱਥੇ ਬੈਠਾ ਵਾ, ਜਿਹੜਾ ਸਿਸੋਦੀਆ ਆਇਆ ਹੁਣ ਇੱਥੇ, ਇਹਨਾਂ ਨੂੰ ਦੇਖਦਾ ਈਡੀ ਦੀਆਂ ਰੇਡਾਂ ਵਾ, ਜੇਲ੍ਹ ਜਾਣਾ ਪੈਣਾ ਸਾਨੂੰ ਤੇ ਅਮਿਤ ਸ਼ਾਹ ਦੀ ਜਿਹੜੀ ਗ੍ਰਹਿ ਮੰਤਰੀ, ਉਹਦੀ ਗੱਲ ਮੰਨਣੀ ਪੈਣੀ ਆ। ਉਹਦੇ ਜੋ ਧਰਨੇ ਠਾਏ ਗਏ ਆ, ਇਹਨਾਂ ਨੇ ਆਪਣੇ ਗਲ ਪਵਾ ਲਿਆ। ਕੇਂਦਰ ਨਾਲ ਸਾਡੀਆਂ 12 ਮੰਗਾਂ ਦੀ ਲੜਾਈ ਉਹ ਜਾਰੀ ਆ, ਪਰ ਪੰਜਾਬ ਸਰਕਾਰ ਨਾਲ ਹੀ ਕਰਾਂਗੇ ਲੜਾਈ। ਹੁਣ ਇੱਥੇ ਪੰਜਾਬ ਸਰਕਾਰ ਦੇ ਮੰਤਰੀ, ਐਮਐਲਏ ਸਾਡੇ ਪਿੰਡਾਂ ਦੀਆਂ ਕਿਤੇ ਰਾਹਾਂ ਦੇ ਵਿੱਚ ਦੀ ਲੰਘ ਕੇ ਦਿਖਾਉਣ ਹੁਣ ਸਾਨੂੰ, ਫੇਰ ਅਸੀਂ ਇਹਨਾਂ ਨਾਲ ਗੱਲ ਕਰਾਂਗੇ। ਇਹ ਲੜਾਈ ਇੱਧਰ ਵੀ ਛਿੜ ਗਈ ਆ, ਕੇਂਦਰ ਨਾਲ ਵੀ ਛਿੜ ਗਈ ਆ। ਅਸੀਂ ਹੁਣ ਇੱਥੇ 4 ਘੰਟੇ ਦਾ ਧਰਨਾ ਲਾਉਣਾ, 4 ਵਜੇ ਇੱਥੋਂ ਸਮਾਪਤ ਕਰਕੇ ਫੇਰ ਅਸੀਂ ਜਾਵਾਂਗੇ ਮੰਗ ਪੱਤਰ ਦੇ ਕੇ।
ਅਸੀਂ ਨਿੰਦਿਆ ਕਰਦੇ ਉਹਦੀ, ਨਿੰਦਿਆ ਕਰਦੇ ਆ ਜਿਹੜੇ ਆਂਦੇ ਵੀ ਔਰਤ ਸਾਡੀ ਜਨਨੀ ਆ, ਔਰਤ ਦਾ ਮਾਣ ਸਨਮਾਨ ਆ, ਪਰ ਇੱਥੇ ਸਾਡਾ ਮਾਣ ਸਨਮਾਨ ਇਹਨਾਂ ਨੇ ਖੋਹ ਲਿਆ ਵਾ। ਇੱਥੇ ਮਾਣ ਸਨਮਾਨ ਸਾਡਾ ਔਰਤ ਦਾ ਖੋਹ ਲਿਆ ਵਾ। ਇਹ ਜਨਨੀ ਨੇ ਰਾਜੇ ਮਹਾਰਾਜੇ ਗੁਰੂ ਪੀਰ ਜੰਮੇ ਹੋਏ ਆ, ਸਾਨੂੰ ਜਨਮ ਦਿੱਤਾ ਵਾ, ਅਸੀਂ ਉੱਠ ਉੱਠ ਕੇ ਇਹਨਾਂ ਨੂੰ ਧੱਕੇ ਮਾਰਨੇ ਆ।
ਦੱਸ ਦਈਏ ਕਿ ਕਿਸਾਨਾਂ ਨੇ ਕੇਂਦਰ ਸਰਕਾਰ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ 13 ਫਰਵਰੀ 2024 ਨੂੰ ਸ਼ੰਭੂ ਤੇ ਖਨੌਰੀ ਬਾਰਡਰ ਉੱਤੇ ਧਰਨਾ ਲਗਾਇਆ ਸੀ, ਪਰ ਪੁਲਿਸ ਨੇ 19 ਮਾਰਚ ਨੂੰ ਕਿਸਾਨਾਂ ਤੋਂ ਹਾਈਵੇ ਖਾਲੀ ਕਰਵਾ ਲਿਆ। ਇਸ ਤੋਂ ਇਲਾਵਾ ਕਿਸਾਨਾਂ ਦੁਆਰਾ ਲਗਾਏ ਗਏ ਸ਼ੈੱਡਾਂ ਸਮੇਤ ਹੋਰ ਅਸਥਾਈ ਢਾਂਚੇ ਨੂੰ ਵੀ ਢਾਹ ਦਿੱਤਾ ਗਿਆ ਹੈ।
ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਗਠਿਤ ਪੰਜ ਮੈਂਬਰੀ ਕਮੇਟੀ ਦੁਆਰਾ ਸ਼੍ਰੀ ਅਕਾਲੀ ਦਲ ਦੀ ਭਰਤੀ ਦੀਆਂ ਜ਼ਿਲ੍ਹਾਵਾਰ ਰੱਖੀਆਂ ਮੀਟਿੰਗਾਂ ਦਾ ਕਾਫਲਾ ਅੱਜ ਪਟਿਆਲੇ ਦੇ ਹਲਕਾ ਸਮਾਣਾ ਵਿਖੇ ਪਹੁੰਚਿਆ, ਜਿਸ ਦੌਰਾਨ ਉਹਨਾਂ ਨੇ ਸਿੱਖ ਸੰਗਤ ਨੂੰ ਸੰਬੋਧਨ ਕਰਦਿਆਂ ਸੁਖਬੀਰ ਸਿੰਘ ਬਾਦਲ ਸਮੇਤ ਅਕਾਲੀ ਲੀਡਰਸ਼ਿਪ ਦੇ ਉੱਤੇ ਕਈ ਨਿਸ਼ਾਨੇ ਸਾਧੇ।
ਅੱਜ ਜ਼ਿਲ੍ਹਾ ਪਟਿਆਲਾ ਦੇ ਹਲਕਾ ਸਮਾਣਾ ਵਿਖੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਤਹਿਤ ਮੀਟਿੰਗ ਹੋਈ। ਅੱਜ ਦੀ ਮੀਟਿੰਗ ਨੂੰ ਸੰਬੋਧਨ ਕਰਦਿਆਂ ਮਨਪ੍ਰੀਤ ਸਿੰਘ ਅਯਾਲੀ ਨੇ ਕਿਹਾ ਕਿ ਜਥੇਦਾਰ ਸਾਹਿਬਾਨ ਨੇ ਆਪਣੇ 2 ਦਸੰਬਰ ਦੇ ਆਦੇਸ਼ ਦੇ ਵਿੱਚ ਅਕਾਲੀ ਦਲ ਦੀ ਭਰਤੀ ਮੁਹਿੰਮ ਸ਼ੁਰੂ ਕਰਨ ਦੇ ਲਈ ਕਮੇਟੀ ਦਾ ਗਠਨ ਕੀਤਾ ਸੀ, ਪਰ ਇੱਕ ਪਰਿਵਾਰ ਦੇ ਇਸ਼ਾਰੇ ਉੱਤੇ ਇਸ ਕਮੇਟੀ ਨੂੰ ਦਰਕਿਨਾਰ ਕਰ ਦਿੱਤਾ ਗਿਆ। ਜਥੇਦਾਰ ਸਾਹਿਬਾਨ ਦੇ ਹੁਕਮਾਂ ਦੀ ਉਲੰਘਣਾ ਕੀਤੀ ਗਈ। ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੇ ਲਈ ਜ਼ਰੂਰੀ ਹੈ ਕਿ ਪੰਜ ਮੈਂਬਰੀ ਕਮੇਟੀ ਦੀ ਅਗਵਾਈ ਹੇਠ ਚਲਾਈ ਜਾ ਰਹੀ ਭਰਤੀ ਪ੍ਰਕਿਰਿਆ ਦੇ ਵਿੱਚ ਭਾਗ ਲਿਆ ਜਾਵੇ।
ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਬੜੀ ਪਕੜ ਸੀ, ਬੜਾ ਸਤਿਕਾਰ ਅੱਜ ਵੀ ਉਹਨਾਂ ਦਾ ਪਿੰਡਾਂ ਦੇ ਵਿੱਚ। ਲੇਕਿਨ ਜਦੋਂ ਵੋਟਾਂ ਪੈਂਦੀਆਂ ਤਾਂ ਜਿਹੜੀ ਪਾਰਟੀ ਲੀਡਰਸ਼ਿਪ ਨਾਲ ਨਾਰਾਜ਼ਗੀ ਆ, ਉਹਨਾਂ ਦੇ ਜਿਹੜੀਆਂ ਗਲਤੀਆਂ ਕੀਤੀਆਂ, ਉਹਨਾਂ ਨੇ ਜਿਹੜੇ ਗਲਤ ਫੈਸਲੇ ਲਏ, ਉਹਦਾ ਖਮਿਆਜਾ ਅੱਜ ਪਿੰਡਾਂ ਦੇ ਵਿੱਚ ਸਾਡੇ ਵਰਕਰਾਂ ਨੂੰ ਭੁਗਤਣਾ ਪੈ ਰਿਹਾ। ਸਭ ਤੋਂ ਵੱਧ ਨੁਕਸਾਨ ਜੇ ਹੋਇਆ ਤਾਂ ਸਾਡੇ ਵਰਕਰ ਸਾਹਿਬਾਨ ਦਾ ਹੋਇਆ, ਜਿਹੜੇ ਕਦੇ ਆਪਦੇ ਪਿੰਡਾਂ ਦੇ ਵਿੱਚੋਂ ਕਦੇ ਉਹਨਾਂ ਨੇ ਕਦੇ ਵੀ ਕੋਈ ਚੋਣ ਹਾਰੇ ਨਹੀਂ ਸੀ, ਲੇਕਿਨ ਲੀਡਰਸ਼ਿਪ ਦੀ ਨਾਰਾਜ਼ਗੀ ਕਰਕੇ ਅੱਜ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪੈ ਰਿਹਾ। ਚਾਹੇ ਅਸੀਂ 17 ਦੀ ਗੱਲ ਕਰ ਲਈਏ, 19 ਦੀ ਗੱਲ ਕਰ ਲਈਏ, 22 ਦੇ ਵਿੱਚ, 24 ਦੇ ਵਿੱਚ, 24 ਦੇ ਵਿੱਚ ਤਕਰੀਬਨ ਇੱਕ ਸੀਟ ਨੂੰ ਛੱਡ ਕੇ ਸਾਰੇ ਕਿਤੇ ਜ਼ਮਾਨਤਾਂ ਜ਼ਬਤ ਹੋਈਆਂ। ਗੱਲ ਕੀ ਕਿ ਲੀਡਰਸ਼ਿਪ ਆਪਣੀਆਂ ਗਲਤੀਆਂ ਮੰਨਣ ਨੂੰ ਤਿਆਰ ਨਹੀਂ ਸੀ, ਲੇਕਿਨ 2 ਦਸੰਬਰ ਨੂੰ ਲੀਡਰਸ਼ਿਪ ਪੇਸ਼ ਹੋਈ ਸ਼੍ਰੀ ਅਕਾਲ ਤਖਤ ਸਾਹਿਬ ਤੇ, ਉਹਨਾਂ ਨੇ ਗਲਤੀਆਂ ਮੰਨੀਆਂ, ਸਜ਼ਾ ਵੀ ਭੁਗਤੀ, ਲੇਕਿਨ ਉਸ ਤੋਂ ਬਾਅਦ ਫਿਰ ਵੱਡੀਆਂ ਗਲਤੀਆਂ ਕਰ ਲਈਆਂ। ਜਥੇਦਾਰ ਸਾਹਿਬਾਨ ਨੂੰ ਬਦਲਿਆ ਗਿਆ ਧੱਕੇ ਦੇ ਨਾਲ। ਜਿਹੜੀ ਕਮੇਟੀ ਬਣਾਈ ਗਈ ਸੀ ਭਰਤੀ ਦੇ ਲਈ, ਉਹਨਾਂ ਨੂੰ ਭਰਤੀ ਕਰ ਨਹੀਂ ਦਿੱਤੀ ਗਈ।
ਜਿਸ ਦਿਨ ਜਥੇਦਾਰ ਸਾਹਿਬਾਨ ਬਦਲੇ ਗਏ, ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ। ਹਰ ਸਿੱਖ ਦੇ ਮਨ ਦੇ ਵਿੱਚ ਰੋਸ ਸੀ, ਦੁੱਖ ਸੀ ਕਿ ਜਿਸ ਢੰਗ ਦੇ ਨਾਲ ਜਥੇਦਾਰ ਬਦਲੇ ਗਏ, ਇਹ ਬਹੁਤ ਗਲਤ ਤਰੀਕਾ, ਕਿਉਂਕਿ 2 ਦਸੰਬਰ ਨੂੰ ਜੋ ਫੈਸਲੇ ਹੋਏ ਸੀ ਸ੍ਰੀ ਅਕਾਲ ਤਖਤ ਸਾਹਿਬ ਤੋਂ, ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਨੇ, ਹਰ ਧਰਮ ਦੇ ਲੋਕਾਂ ਦੇ ਵਿੱਚ ਇੱਕ ਮੈਸੇਜ ਗਿਆ ਸੀ ਕਿ ਸਿੱਖਾਂ ਦੇ ਕੋਲ ਇੱਕ ਬੜਾ ਮਹਾਨ ਤਖਤ ਆ, ਜਿਹਦੇ ਸਾਹਮਣੇ ਵੱਡੇ ਵੱਡੇ ਲੀਡਰ ਹੱਥ ਜੋੜ ਕੇ ਖੜਦੇ ਨੇ। ਲੇਕਿਨ ਪਿਛਲੇ 3 ਮਹੀਨੇ ਦੇ ਵਿੱਚ ਜਿਸ ਤਰ੍ਹਾਂ ਕਿਰਦਾਰ ਕੁਸ਼ੀ ਸਾਡੇ ਸਿੰਘ ਸਾਹਿਬਾਨ ਦੀ ਕੀਤੀ ਗਈ, ਸੋ ਉਸ ਮਰਿਆਦਾ ਨੂੰ ਢਾਹ ਲਾਉਣ ਦੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਕੋਈ ਵੀ ਕਸਰ ਨਹੀਂ ਛੱਡੀ।
ਦੱਸ ਦਈਏ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਤਿਆਰ ਕੀਤੀ ਗਈ 7 ਮੈਂਬਰੀ ਕਮੇਟੀ ਦੇ ਵਿੱਚੋਂ ਬਚੇ 5 ਮੈਂਬਰਾਂ ਦੇ ਵੱਲੋਂ ਅੱਜ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਅਕਾਲੀ ਦਲ ਦੀ ਭਰਤੀ ਦੀ ਮੁਹਿੰਮ ਸ਼ੁਰੂ ਕੀਤੀ ਸੀ। ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਹਮਾਇਤ ਵਿੱਚ ਆ ਕੇ ਪਹਿਲੀ ਰਸੀਦ ਕੱਟ ਕੇ ਮੈਂਬਰਸ਼ਿਪ ਹਾਸਲ ਕੀਤੀ ਸੀ।
ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਾਂਗਰਸ ਦੇ ਸੀਨੀਅਰ ਆਗੂ ਅਤੇ ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਦੀ ਲੀਡਰਸ਼ਿਪ ਸੰਬੰਧੀ ਗੁਣਾਂ ਉੱਤੇ ਸਵਾਲ ਉਠਾਏ ਜਾਣ ਤੋਂ ਬਾਅਦ ਇੱਕ ਦਿਨ ਬਾਅਦ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸੋਮਵਾਰ ਨੂੰ ਮੁੱਖ ਮੰਤਰੀ ਅਤੇ ਭਾਜਪਾ ਲੀਹ ਤੇ ਚੱਲਣ ਦਾ ਦੋਸ਼ ਲਗਾਇਆ।
ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਾਂਗਰਸ ਦੇ ਸੀਨੀਅਰ ਆਗੂ ਤੇ ਲੋਕ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਉੱਤੇ ਤੰਜ ਕੱਸਣ ਤੋਂ ਬਾਅਦ ਅੱਜ ਕਾਂਗਰਸੀ ਆਗੂਆਂ ਪ੍ਰਤਾਪ ਸਿੰਘ ਬਾਜਵਾ ਅਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਮੁੱਖ ਮੰਤਰੀ ਮਾਨ ਨੂੰ ਕੜ੍ਹੇ ਹੱਥੀਂ ਲਿਆ। ਪੰਜਾਬ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਬਾਜਵਾ ਨੇ ਕਿਹਾ ਕਿ ਰਾਹੁਲ ਗਾਂਧੀ ਨੇ ਭਾਰਤ ਨੂੰ ਇਕਜੁੱਟ ਕਰਨ ਅਤੇ ਗਰੀਬਾਂ ਤੇ ਘੱਟ ਗਿਣਤੀਆਂ ਦੇ ਲਈ ਲੜਨ ਦੇ ਲਈ ਭਾਰਤ ਜੋੜੋ ਯਾਤਰਾ ਦੇ ਵਿੱਚ 4080 ਕਿਲੋਮੀਟਰ ਪੈਦਲ ਯਾਤਰਾ ਕੀਤੀ, ਜਦੋਂ ਕਿ ਤੁਹਾਡੇ 6 PM 9 CM watch ਤਹਿਤ ਅਧੂਰੇ ਵਾਅਦਿਆਂ ਅਤੇ ਸੈਸ਼ਨ ਤੋਂ ਲਾਂਭੇ ਰਹਿਣ ਵਰਗੀਆਂ ਕਾਰਵਾਈਆਂ ਦੌਰਾਨ ਪੰਜਾਬ ਨਸ਼ਿਆਂ ਅਤੇ ਨਿਰਾਸ਼ਾ ਦੇ ਵਿੱਚ ਡੁੱਬਿਆ ਹੋਇਆ ਹੈ। ਰਾਹੁਲ ਗਾਂਧੀ ਸੰਸਦ ਦੇ ਵਿੱਚ ਸੰਵਿਧਾਨ ਦਾ ਮਜ਼ਬੂਤੀ ਦੇ ਨਾਲ ਬਚਾਅ ਕਰਦਾ ਹੈ। ਤੁਸੀਂ ਬੀਜੇਪੀ ਦੀਆਂ ਲੀਹਾਂ ਉੱਤੇ ਚੱਲਦੇ ਹੋਏ ਸਵਾਲਾਂ ਤੋਂ ਲੁਕਦੇ ਹੋ। ਚੰਦਰਯਾਨ ਉੱਡ ਗਿਆ, ਪਰ ਤੁਹਾਡੀ ਸ਼ਰਾਬ ਤੇ ਬਾਲਣ ਵਾਲੀ ਲੀਡਰਸ਼ਿਪ ਜ਼ਮੀਨ ਉੱਤੇ ਹੀ ਟਿਕੀ ਹੋਈ ਹੈ। ਭਾਰਤੀ ਕਾਂਗਰਸੀ ਦੇ ਐਲਓਪੀ ਦਾ ਮਜ਼ਾਕ ਉਡਾਉਣ ਤੋਂ ਪਹਿਲਾਂ ਆਪਣੀਆਂ ਸਵੇਰ ਤੋਂ ਸ਼ਾਮ ਤੱਕ ਦੀਆਂ ਨਾਕਾਮੀਆਂ ਵੱਲ ਧਿਆਨ ਦਿਓ। ਉੱਥੇ ਦੂਜੇ ਪਾਸੇ ਪੰਜਾਬ ਕਾਂਗਰਸੀ ਪ੍ਰਧਾਨ ਰਾਜਾ ਵੜਿੰਗ ਨੇ ਕਿਹਾ ਕਿ ਇਹ ਦੁਖਦਾਈ ਹੈ ਕਿ ਮੁੱਖ ਮੰਤਰੀ ਨੇ ਆਪਣੇ ਆਪ ਨੂੰ ਭਾਜਪਾ ਦੀ ਟਰੋਲ ਆਰਮੀ ਦੇ ਵਿੱਚ ਇੱਕ ਹੋਰ ਪਿਆਦੇ ਵਜੋਂ ਸ਼ਾਮਲ ਕੀਤਾ ਹੈ। ਉਹਨਾਂ ਕਿਹਾ ਕਿ ਇਹ ਇੱਕ ਪ੍ਰਵਾਨਿਤ ਤੱਥ ਹੈ ਕਿ ਮਾਨ ਸਾਹਿਬ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਹੁਕਮਾਂ ਮੁਤਾਬਕ ਕੰਮ ਕਰਦੇ ਨੇ। ਪੰਜਾਬ ਕਾਂਗਰਸ ਦੇ ਪ੍ਰਧਾਨ ਵੜਿੰਗ ਨੇ ਐਕਸ ਉੱਤੇ ਆਪਣੀ ਪੋਸਟ ਵਿੱਚ ਕਿਹਾ, ਕਿਸਾਨਾਂ ਉੱਤੇ ਬੇਰਹਿਮੀ ਦੇ ਨਾਲ ਦਮਨ ਤੋਂ ਬਾਅਦ ਹੁਣ ਸਾਡੇ ਮੁੱਖ ਮੰਤਰੀ ਸਾਹਿਬ ਰਾਜੇ ਦੇ ਨਾਲੋਂ ਵੱਧ ਵਫਾਦਾਰ ਬਣਨ ਦੀ ਕੋਸ਼ਿਸ਼ ਵਿੱਚ ਇੱਕ ਕਦਮ ਹੋਰ ਅੱਗੇ ਵੱਧ ਗਏ ਨੇ। ਗੌਰਤਲਬ ਹੈ ਕਿ ਬੀਤੇ ਦਿਨ ਇੱਕ ਟੀਵੀ ਪ੍ਰੋਗਰਾਮ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਜੇ ਰਾਹੁਲ ਗਾਂਧੀ ਦੇ ਵਿੱਚ ਆਗੂ ਬਣਨ ਦੇ ਗੁਣ ਨਹੀਂ ਹਨ ਤਾਂ ਕਿਉਂ ਉਹਨਾਂ ਨੂੰ ਧੱਕੇ ਦੇ ਨਾਲ ਲੀਡਰ ਬਣਾਇਆ ਜਾ ਰਿਹਾ ਹੈ। ਉਹਨਾਂ ਕਿਹਾ ਸੀ ਕਿ ਜਦੋਂ ਵੀ ਭਾਰਤ ਵਿੱਚ ਕੋਈ ਅਹਿਮ ਮਾਮਲਾ ਹੁੰਦਾ ਹੈ ਤਾਂ ਰਾਹੁਲ ਗਾਂਧੀ ਇਟਲੀ ਆਪਣੇ ਨਾਨਕੇ ਚਲੇ ਜਾਂਦੇ ਨੇ ਜਾਂ ਅਮਰੀਕਾ ਦੇ ਵਿੱਚ ਹੁੰਦੇ ਨੇ। ਉਹਨਾਂ ਕਿਹਾ ਕਿ ਸ੍ਰੀ ਹਰੀਕੋਟਾ ਤੋਂ ਚੰਦਰਯਾਨ ਤਾਂ ਲਾਂਚ ਹੋ ਗਿਆ ਹੈ, ਪਰ ਕਾਂਗਰਸ ਦੇ ਵਿੱਚੋਂ ਰਾਹੁਲ ਗਾਂਧੀ ਦੀ ਲਾਂਚਿੰਗ ਨਹੀਂ ਹੋ ਰਹੀ।
ਦਿੱਲੀ ਵਿੱਚ ਈਦ ਦੇ ਮੌਕੇ ਤੇ ਆਮ ਆਦਮੀ ਪਾਰਟੀ ਨੇ ਸ਼ਹਿਰ ਵਿੱਚ ਲਗਾਤਾਰ ਬਿਜਲੀ ਦੇ ਕੱਟ ਦੇ ਬਹਾਨੇ ਰੇਖਾ ਸਰਕਾਰ ਨੂੰ ਘੇਰਿਆ। ਦਿੱਲੀ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੀ ਨੇਤਾ ਆਤਿਸ਼ੀ ਨੇ ਤਿੱਖੇ ਸਵਾਲ ਕਰਦਿਆਂ ਕਿਹਾ ਕਿ ਭਾਜਪਾ ਸਰਕਾਰ ਨੇ ਇਰਾਦੇ ਸਪਸ਼ਟ ਨਹੀਂ ਹਨ। ਉਹਨਾਂ ਅੱਗੇ ਕਿਹਾ ਕਿ ਭਾਜਪਾ ਸਰਕਾਰ ਨੂੰ ਚਲਾਉਣਾ ਨਹੀਂ ਆਉਂਦੀ। ਉਹਨਾਂ ਕਿਹਾ ਕਿ ਗਰਮੀਆਂ ਅਜੇ ਸ਼ੁਰੂ ਨਹੀਂ ਹੋਈਆਂ ਤੇ ਬਿਜਲੀ ਦੇ ਕੱਟ ਲੱਗਣੇ ਸ਼ੁਰੂ ਹੋ ਗਏ ਨੇ।
ਆਮ ਆਦਮੀ ਪਾਰਟੀ ਦੀ ਨੇਤਾ ਅਤੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਨੇ ਦਿੱਲੀ ਦੀ ਭਾਜਪਾ ਸਰਕਾਰ ਉੱਤੇ ਤਿੱਖਾ ਹਮਲਾ ਕੀਤਾ ਹੈ। ਉਹਨਾਂ ਕਿਹਾ ਕਿ ਭਾਜਪਾ ਸਰਕਾਰ ਆਉਂਦੇ ਹੀ ਦਿੱਲੀ ਵਿੱਚ ਬਿਜਲੀ ਦੇ ਲੰਬੇ ਕੱਟ ਲੱਗਣੇ ਸ਼ੁਰੂ ਹੋ ਗਏ ਨੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੌਰਾਨ ਦਿੱਲੀ ਦੇ ਲੋਕ ਇਨਵਰਟਰ ਅਤੇ ਜਨਰੇਟਰ ਭੁੱਲ ਗਏ ਸਨ, ਪਰ ਜਿਵੇਂ ਹੀ ਭਾਜਪਾ ਸਰਕਾਰ ਬਣੀ, ਦਿੱਲੀ ਦੇ ਵਿੱਚ ਬਿਜਲੀ ਦੇ ਲੰਬੇ ਕੱਟ ਲੱਗਣੇ ਸ਼ੁਰੂ ਹੋ ਗਏ। ਦਿੱਲੀ ਵਿੱਚ ਕੋਈ ਵੀ ਅਜਿਹਾ ਇਲਾਕਾ ਨਹੀਂ ਬਚਿਆ ਜਿੱਥੇ ਲੰਬੇ ਬਿਜਲੀ ਦੇ ਕੱਟ ਨਾ ਲੱਗਦੇ ਹੋਣ।
दिल्ली वालों को पता है कि पिछले 10 साल में दिल्ली वालों के घरों से इन्वर्टर गायब हो गए हैं। इन्वर्टर पड़े पड़े खराब हो गए, नए इन्वर्टर नहीं खरीदने पड़े। हर साल की तरह इन्वर्टर की नई बैटरीज नहीं खरीदनी पड़ी। आज दिल्ली वालों को इन्वर्टर जनरेटर की जरूरत खत्म हो गई है, या ये कहूंगी खत्म हो गई थी। लेकिन जब से दिल्ली में भारतीय जनता पार्टी की सरकार बनी है, लगातार दिल्ली में पावर कट्स बढ़ रहे हैं। आप सोशल मीडिया पर किसी भी दिन जाइए तो आपको ऐसे ट्वीट दिखते हैं। कोई कहता है दिल्ली यूनिवर्सिटी में 7 घंटे से बिजली कटी हुई है, कोई कहता है किराड़ी में 3 घंटे से बिजली कटी हुई है, कोई कह रहा है 8 घंटे से बिजली गई हुई है, रोहिणी सेक्टर 22 में 6 से 8 घंटे से बिजली गई हुई है, तिलक नगर में 8-8 घंटे बिजली जा रही है। अगर आप बुराड़ी में 4 घंटे बिजली, जगतपुर गांव में 8 घंटे बिजली का कट, राजपुर खुर्द में 7 घंटे पावर कट, करावल नगर में 2 घंटे का पावर कट। और ये तो कुछ ट्वीट्स हैं, आप सोशल मीडिया पे लगातार देखेंगे तो रोज पावर कट की शिकायतें आ रही हैं। और दिल्ली सरकार का अपना डेटा दिल्ली सरकार के स्टेट लोड डिस्पैच सेंटर से बता रहा है कि 1 मार्च से लगातार दिल्ली के अलग अलग हिस्सों में लंबे पावर कट्स हो रहे हैं।
ਬਿਜਲੀ ਫੰਡ ਕੰਪਨੀਆਂ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਿਵੇਂ-ਜਿਵੇਂ ਗਰਮੀ ਵਧੀ ਹੈ, ਪੱਖੇ ਅਤੇ ਏਅਰ ਕੰਡੀਸ਼ਨਰ ਚੱਲਣੇ ਸ਼ੁਰੂ ਹੋ ਗਏ ਨੇ, ਜਿਸ ਕਾਰਨ ਮੰਗ ਵੱਧ ਰਹੀ ਹੈ। ਸ਼ਨੀਵਾਰ ਨੂੰ ਤੇਜ਼ ਹਵਾਵਾਂ ਦੇ ਕਾਰਨ ਕੁਝ ਰਾਹਤ ਮਿਲੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਵਧਣ ਦਾ ਅਨੁਮਾਨ ਹੈ, ਜਿਸ ਦੇ ਨਾਲ ਬਿਜਲੀ ਦੀ ਮੰਗ ਵੀ ਵਧੇਗੀ। ਸਾਲ 2022 ਦੇ ਵਿੱਚ ਹੁਣ ਤੱਕ ਦੀ ਸਭ ਤੋਂ ਵੱਧ ਮੰਗ ਮਾਰਚ ਦੇ ਵਿੱਚ 4648 ਮੈਗਾਵਾਟ ਦਰਜ ਕੀਤੀ ਗਈ ਸੀ।
ਅੱਜ ਦੇ punjab news ਬੁਲੇਟਿਨ ਦੇ ਵਿੱਚ ਇੰਨਾ ਹੀ। ਜਾਂਦੇ ਜਾਂਦੇ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੇ। ਕਰਨਲ ਬਾਠ ਮਾਮਲੇ ਦੀ ਜਾਂਚ ਹੋਈ ਤੇਜ਼, ਸਿੱਟ ਦੇ ਮੈਂਬਰ ਪਹੁੰਚੇ ਪਟਿਆਲਾ ਸਰਕਟ ਹਾਊਸ, ਫੋਨ ਨੰਬਰ ਕੀਤਾ ਜਾਰੀ। ਕਰਨਲ ਬਾਠ ਦੀ ਪਤਨੀ ਨੇ ਸੀਐਮ ਮਾਨ ਨਾਲ ਕੀਤੀ ਮੁਲਾਕਾਤ। ਮੁਲਾਕਾਤ ਤੋਂ ਬਾਅਦ ਕਾਫੀ ਸੰਤੁਸ਼ਟੀ ਦਿਖਾਈ ਦਿੱਤੇ ਬਾਠ ਦੀ ਪਤਨੀ। ਸੀਐਮ ਮਾਨ ਨੇ ਈਦ ਉਲ ਫਿਤਰ ਦੀ ਦਿੱਤੀ ਵਧਾਈ, ਮਲੇਰਕੋਟਲਾ ਵਿਖੇ ਮਨਾਇਆ ਈਦ ਦਾ ਤਿਉਹਾਰ। ਈਦ ਮੌਕੇ ਜਲੰਧਰ ਪਹੁੰਚੇ ਐਮਪੀ ਚੰਨੀ, ਮੁਬਾਰਕਾਂ ਦਿੰਦੇ ਹੋਏ ਆਖੀਆਂ ਅਹਿਮ ਗੱਲਾਂ। punjab news ਬੁਲੇਟਿਨ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।